ਭਾਈ ਸਾਹਿਬ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਹੜਾ ਸਾਂਝਾ ਉਦਮ ਕੀਤਾ ਗਿਆ ਕਿ ਗੁਰਮਤਿ ਅਨੁਸਾਰੀ ਕਰਨ ਦਾ, ਬਹੁਤ ਸੋਹਣਾ ਕਾਰਜ ਜਿਹੜਾ ਤੁਹਾਡੇ ਵੱਲੋਂ ਆਰੰਭਿਆ ਗਿਆ ਸੀਗਾ ਤੇ ਨਾਲ ਜਿੰਨਾ ਪ੍ਰਬੰਧਕਾਂ ਨੇ ਵੀ ਸਾਥ ਸਹਿਯੋਗ ਦਿੱਤਾ, ਇਹ ਕਾਰਜ ਵੱਲ ਕਰਨ ਦਾ ਜਿਹੜਾ ਮਨ ਦੇ ਵਿੱਚ ਵਿਚਾਰ ਕਿਵੇਂ ਪੈਦਾ ਹੋਇਆ ਕਿ ਕਿਹੋ ਜਿਹਾ ਜਿਹੜਾ ਕੰਮ ਕਰਨ ਦੇ ਵਿੱਚ ਮੁਸ਼ਕਲਾਂ ਵੀ ਆਈਆਂ ਹੋਣੀਆਂ, ਜੋ ਜੋ ਤੁਸੀਂ ਕੀਤਾ, ਮਤੇ ਵੀ ਪਾਏ ਹਨਾ, ਉਹ ਕਿਵੇਂ ਤੁਸੀਂ ਇਹ ਕਾਰਜ ਨੂੰ ਕੀਤਾ, ਉਹ ਸਾਰਾ ਦੱਸਣਾ ਕਰਿਓ।
ਜੀ। ਦੇਖੋ, ਜਿੰਨੀ ਸੰਗਤ ਇੱਥੇ ਜੋੜ ਮੇਲੇ ਦੌਰਾਨ ਹਾਜ਼ਰੀ ਭਰਦੀ, ਉਹ ਸਾਰੀ ਇਸ ਗੱਲ ਤੋਂ ਵਾਕਿਫ ਹੈ ਕਿ ਇਸ ਤੋਂ ਪਿਛਲੇ ਸਾਲਾਂ 'ਚ ਹਰ ਸਾਲ ਜੋੜ ਮੇਲੇ ਦੌਰਾਨ ਜਿੰਨੀਆਂ ਹੀ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਦੁਕਾਨਾਂ ਲੱਗਦੀਆਂ, ਉਹ 'ਚ ਬਹੁਤਾਤ ਦੁਕਾਨਾਂ ਗੁਰਮਤਿ ਤੋਂ ਉਲਟ ਜਿਹੜੇ ਜਿਹੜਾ ਸਾਜੋ ਸਮਾਨ ਹੈ ਉਹਦੀ ਵਿਕਰੀ ਹੁੰਦੀ ਅਤੇ ਟਰੈਕਟਰਾਂ ਦੇ ਉੱਤੇ ਡੈਕ, ਲੰਗਰਾਂ 'ਚ ਸਪੀਕਰ ਹੁੰਦੇ ਸੀ।
ਜੀ
ਪਰ ਪਿਛਲੇ ਸਾਲ ਮਹਾਰਾਜ ਦੀ ਕਿਰਪਾ ਰਹੀ ਕਿ ਉਹ ਗੱਲ ਦਾ ਭਾਵੇਂ ਸਿਹਰਾ ਚਲੋ ਵਾਰ-ਵਾਰ ਜਥੇ ਦਾ ਨਾਮ ਆਉਂਦਾ, ਪਰ ਉਹ ਜਥੇ ਦਾ ਕਾਰਜ ਨਾ ਰਹਿ ਕੇ ਉਹਦੇ 'ਚ ਸਾਰੀਆਂ ਹੀ ਪਿੰਡਾਂ ਦੀਆਂ ਸੰਗਤਾਂ ਸ਼ਾਮਲ ਹੋਈਆਂ, ਇੱਥੋਂ ਦੇ ਪ੍ਰਬੰਧਕ ਨਾਲ ਹੋਏ ਅਤੇ ਉਹਦੇ 'ਚ ਪੰਜਾਹ ਤੋਂ ਵੱਧ ਪਿੰਡਾਂ ਨੇ ਮਤੇ ਪਾਏ, ਪਿੰਡ ਪਿੰਡ ਗਏ ਸੀ ਜਥੇ ਵੱਲੋਂ, ਉਹਨਾਂ ਨਾਲ ਗੱਲ ਕੀਤੀ ਅਤੇ ਉਹ ਉਹਨਾਂ ਦਾ ਸਹਿਯੋਗ ਮੰਗਿਆ ਅਤੇ ਉਹਨਾਂ ਨੇ ਲੋੜ ਤੋਂ ਵੱਧ, ਆਸ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ, ਸਾਰੇ ਪਿੰਡਾਂ ਨੇ ਮਤੇ ਪਾਏ।
ਜੀ ਜੀ ਜੀ
ਸੋ ਉਹਦਾ ਨਤੀਜੇ ਵਜੋਂ ਇਹ ਹੋਇਆ ਕਿ ਜਿਹੜੇ ਜੋੜ ਮੇਲੇ ਦੌਰਾਨ ਇੱਥੇ ਕੋਈ ਵੀ ਦੁਕਾਨ, ਜਿਹੜੀਆਂ ਅੰਦਰ ਦੁਕਾਨਾਂ ਲੱਗੀਆਂ, ਉਹ ਗੁਰਮਤਿ ਅਨੁਸਾਰੀ ਕਕਾਰਾਂ ਦੀਆਂ, ਤਸਵੀਰਾਂ ਦੀਆਂ, ਇਸ ਤਰ੍ਹਾਂ ਦੀਆਂ ਸੀਗੀਆਂ। ਬਾਕੀ ਸਾਰੀਆਂ ਦੁਕਾਨਾਂ ਹਦੂਦ ਤੋਂ ਬਾਹਰ ਸੀਗੀਆਂ।
ਜੀ
ਟਰੈਕਟਰ ਵਾਲੇ ਵੀਰਾਂ ਨੇ ਕਿਸੇ ਨੇ ਵੀ ਹਦੂਦ ਦੇ ਅੰਦਰ ਡੈਕ ਨਹੀਂ ਲਾਇਆ, ਕਿਸੇ ਵੀ ਲੰਗਰ ਵਾਲਿਆਂ ਨੇ ਲੰਗਰ ਦੇ ਅੰਦਰ ਜਿਹੜੇ ਸਪੀਕਰ ਦੀ ਵਰਤੋਂ ਨਹੀਂ ਕੀਤੀ ਹੈ ਨਾ।
ਜੀ
ਇਸ ਤਰ੍ਹਾਂ ਦੇ ਬਹੁਤ ਸਾਰੇ ਕਾਰਜ ਸੀਗੇ ਜਿਹੜੇ ਜਿਹਦੇ ਕਰਕੇ ਜੋੜ ਮੇਲੇ ਦੇ ਮਾਹੌਲ ਦੇ ਵਿੱਚ ਬਹੁਤ ਜ਼ਿਆਦਾ ਫਰਕ ਵੇਖਣ ਨੂੰ ਮਿਲਿਆ।
ਜੀ
ਕਾਫੀ ਬੀਬੀਆਂ ਨੇ, ਭੈਣਾਂ ਨੇ, ਹੋਰ ਵੀਰਾਂ ਨੇ ਉਸ ਦੌਰਾਨ ਇਹ ਗੱਲ ਕੀਤੀ ਕਿ ਇਸ ਵਾਰ ਬਹੁਤ ਜ਼ਿਆਦਾ ਫਰਕ ਹੈ। ਸੋ ਉਸੇ ਨੂੰ ਬਰਕਰਾਰ ਰੱਖਣ ਦੇ ਲਈ ਅਤੇ ਜਿੰਨੀਆਂ ਹੀ ਊਣਤਾਈਆਂ ਪਿਛਲੀ ਦਫਾ ਰਹੀਆਂ, ਬਹੁਤ ਸਾਰਾ ਕੁਛ ਜਦੋਂ ਆਪਾਂ ਕੁਛ ਕਰਨਾ ਹੁੰਦਾ ਬਹੁਤ ਕੁਛ ਰਹਿ ਜਾਂਦਾ ਹੈ, ਸੁਭਾਵਿਕ ਹੈ, ਪਿਛਲੀ ਦਫਾ ਵੀ ਰਿਹਾ।
ਜੀ
ਸੋ ਇਸ ਭਾਵਨਾ ਨਾਲ ਪਿਛਲੇ ਸਾਲ ਵੀ ਸ਼ੁਰੂ ਕੀਤਾ ਸੀ ਕਿ ਜਦੋਂ ਤੱਕ ਪਿਛਲੇ ਸਾਲ ਸਤਾਨਵੇਂਵੀਂ ਵਰਸੀ ਸੀਗੀ ਸੰਤ ਬਾਬਾ ਅਤਰ ਸਿੰਘ ਹੋਣਾਂ ਦੀ, ਇਸ ਵਾਰ ਅਠਾਨਵੇਂਵੀਂ ਵਰਸੀ ਆ ਰਹੀ ਅਗਲੇ ਕੁਛ ਮਹੀਨਿਆਂ ਨੂੰ।
ਜੀ
ਅਤੇ ਭਾਵਨਾ ਇਹ ਹੈ ਕਿ ਜਦੋਂ ਤੱਕ ਸੌ ਸਾਲਾ ਵਰਸੀ ਆਉਣੀ, ਉਦੋਂ ਤੱਕ ਜਿੰਨਾ ਮਾਹੌਲ ਜੋੜ ਮੇਲੇ ਦਾ ਗੁਰਮਤਿ ਅਨੁਸਾਰੀ ਹੋ ਸਕੇ ਉਹਦੇ ਲਈ ਯਤਨਸ਼ੀਲ ਹੋਣਾ।
ਜੀ
ਸੋ ਇਸ ਸਾਲ ਬਜਾਏ ਇਸ ਦੇ ਕਿ ਕੋਈ ਇੱਕ ਜਥਾ ਉੱਦਮ ਕਰੇ, ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ, ਲੰਗਰ ਕਮੇਟੀਆਂ, ਗੁਰਦੁਆਰਾ ਕਮੇਟੀਆਂ ਅਤੇ ਖਾਸ ਕਰ ਜਿਹੜੀਆਂ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਆ, ਜਿਹੜੇ ਜਥੇ ਆ ਜਿਹੜੇ ਪੰਥ ਸੇਵਾ ਦੇ ਵਿੱਚ ਵਿਚਰ ਰਹੇ, ਉਹਨਾਂ ਸਾਰਿਆਂ ਨੂੰ ਬੇਨਤਾ ਕੀਤਾ ਅਤੇ ਉਹਨਾਂ ਨੇ ਪ੍ਰਵਾਨ ਕੀਤਾ।
ਜੀ
ਉਹ ਸਾਰਿਆਂ ਨੇ ਅੱਜ ਸਾਂਝੇ ਰੂਪ 'ਚ ਮਹਾਰਾਜ ਨੂੰ ਅਰਦਾਸ ਕੀਤੀ ਹੈ ਕਿ ਮਹਾਰਾਜ ਤੁਸੀਂ ਆਗਿਆ ਦਿਓ, ਸਮਰੱਥਾ ਬਖਸ਼ੋ ਕਿ ਆਉਣ ਵਾਲੇ ਜੋੜ ਮੇਲੇ ਦਾ ਮਾਹੌਲ ਗੁਰਮਤਿ ਅਨੁਸਾਰੀ ਬਰਕਰਾਰ ਰੱਖਣ ਲਈ ਅਤੇ ਜੋ ਕਾਰਜ ਪਿਛਲੀ ਦਫਾ ਰਹੇ ਉਹ ਕਰਨ ਦੇ ਲਈ ਸਾਨੂੰ ਉੱਦਮ ਬਖਸ਼ੋ ਹੁਣ।
ਜੀ ਜੀ
ਸੋ ਇਸ ਸਾਲ ਉਹ ਸਾਰੇ ਜਥਿਆਂ ਨੇ ਰਲ ਕੇ ਹੀ ਇਹ ਸਾਰਾ ਕਾਰਜ ਕਰਨਾ।
ਜੀ
ਸੋ ਮਹਾਰਾਜ ਮਿਹਰ ਕਰਨ। ਜਿੰਨੀਆਂ ਕੁਝ ਗੱਲਾਂ ਪਿਛਲੀ ਦਫਾ ਰਹਿ ਗਈਆਂ, ਜਿੱਦਾਂ ਝੂਲਿਆਂ ਵਾਲੀ ਗੱਲ ਸੀਗੀ ਕਿ ਭਾਵੇਂ ਹਦੂਦ ਅੰਦਰ ਕੋਈ ਵੀ ਝੂਲਾ ਨਹੀਂ ਲੱਗਿਆ ਪਰ ਨੇੜੇ ਨੇੜੇ ਖੇਤਾਂ 'ਚ ਲੱਗੇ ਹਨਾ, ਉਸ ਤਰ੍ਹਾਂ ਦੀਆਂ ਕੁਝ ਗੱਲਾਂ ਹੈ, ਜਾਂ ਜਿਹੜੇ ਪ੍ਰਬੰਧਕ ਹੈ ਉਹਨਾਂ ਦੀਆਂ ਦੂਰੀਆਂ ਨੂੰ ਕਿਵੇਂ ਘਟਾ ਕੇ ਨੇੜੇ ਲਾਉਣਾ, ਕੁਛ ਉੱਦਾਂ ਦੀਆਂ ਗੱਲਾਂ ਹਨ।
ਜੀ।
ਸੋ ਜਿੰਨੀ ਕੁ ਮਹਾਰਾਜ ਨੂੰ ਭਾਊਗਾ ਇਸ ਸਾਲ ਕੁਛ ਹੋਰ ਬਿਹਤਰ ਕਰਨ ਦੇ ਯਤਨ ਹੈ। ਸੋ ਉਸੇ ਯਤਨ ਵਜੋਂ ਅੱਜ ਸਾਰੇ ਇਕੱਤਰ ਹੋਏ ਸੀਗੇ ਜੀ।
ਜਿਵੇਂ ਜੋੜ ਮੇਲੇ ਨੂੰ ਗੁਰਮਤਿ ਅਨੁਸਾਰੀ ਕਰਨ ਦਾ ਯਤਨ ਆਪ ਜੀ ਵੱਲੋਂ ਕੀਤਾ ਗਿਆ, ਉਹਦਾ ਅਸਰ ਜੇ ਆਪਾਂ ਲਾ ਕੇ ਦੇਖੀਏ ਤਾਂ ਦਮਦਮਾ ਸਾਹਿਬ ਵੀ ਪਿੱਛੇ ਜੇ ਹੋਇਆ, ਤੇ ਇਹੀ ਆਸ ਲਾਈ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਇੱਥੇ ਜੋੜ ਮੇਲੇ ਨੂੰ ਫਤਿਹਗੜ੍ਹ ਸਾਹਿਬ ਹੋ ਗਿਆ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਆਪਾਂ ਜਦੋਂ ਇਕੱਤਰ ਹੁੰਦੇ ਹਾਂ ਖਾਲਸਾ ਪੰਥ, ਤੇ ਉੱਥੇ ਵੀ ਇਹ ਚੀਜ਼ ਦਾ ਅਸਰ ਮਿਲੂਗਾ।
ਹੂੰ
ਜਿਹੜੇ ਜੋੜ ਮੇਲੇ ਦੇ ਵਿੱਚ ਸੰਗਤ ਆਉਂਦੀ ਹੈ, ਬਹੁਤਾਂਤ ਗਿਣਤੀ ਨੌਜਵਾਨ ਆਉਂਦੇ ਨੇ, ਉਹ ਪਤਿਤਪੁਣ ਦਾ ਸ਼ਿਕਾਰ ਹੋ ਰਹੇ ਨੇ। ਕੀ ਇਹ ਆਸ ਲਈ ਜਾ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਉੱਦਮ ਹੋਣਗੇ ਕਿ ਨੌਜਵਾਨਾਂ ਨੂੰ ਕੋਈ ਸਾਂਝਾ ਯਤਨ ਕਰਕੇ ਉਹਨਾਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਕੋਈ ਪ੍ਰੇਰਿਆ ਜਾਊਗਾ?
ਦੇਖੋ, ਮਾਹੌਲ ਤੇ ਆਲੇ ਦੁਆਲੇ ਦਾ ਹੀ ਵੱਡਾ ਅਸਰ ਹੁੰਦਾ ਹੈ।
ਜੀ
ਇਸ ਥਾਂ ਦੀ ਦਾ ਬੜਾ ਪ੍ਰਤਾਪ ਹੈ, ਸੰਤ ਬਾਬਾ ਅਤਰ ਸਿੰਘ ਹੋਣਾ ਦੀ ਵੱਡੀ ਤਪੱਸਿਆ ਹੈ।
ਜੀ
ਸੋ ਪਰ ਸਮੇਂ ਨਾਲ ਜਦੋਂ ਜੋੜ ਮੇਲੇ ਆਰੰਭ ਹੁੰਦੇ, ਜਿਸ ਵੇਲੇ ਆਰੰਭ ਹੋਏ ਉਦੋਂ ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀਗਾ, ਪਰ ਸਮੇਂ ਦੇ ਨਾਲ ਕੁਛ ਹੋਰ ਵਕਤੀ ਚੀਜ਼ਾਂ ਦਾ ਪ੍ਰਭਾਵ ਆ ਜਾਂਦਾ, ਸਾਡੀ ਢਲਿਆਈ ਉਹਨੂੰ ਕਬੂਲ ਲੈਂਦੀ ਹੈ।
ਜੀ
ਉਸੇ ਦੌਰਾਨ ਇੱਥੇ ਬਹੁਤ ਸ਼ੋਰ ਸ਼ਰਾਬੇ, ਰੌਲੇ ਰੱਪੇ ਵਾਲਾ ਮਾਹੌਲ ਬਣਿਆ। ਉਹ ਮਾਹੌਲ ਹੀ ਤੁਹਾਡੀ ਸ਼ਖਸੀਅਤ ਨੂੰ ਉਹਨੇ ਉਸਾਰਨਾ ਜਾਂ ਉਹਨੂੰ ਹੋਰ ਢਲਿਆਈ 'ਚ, ਗਹਿਰਾਈ 'ਚ ਲੈ ਕੇ ਜਾਣਾ, ਉਹ ਮਾਹੌਲ ਹੀ ਅਸਰ ਕਰਦਾ। ਸੋ ਜੇਕਰ ਇੱਥੇ ਜੋੜ ਮੇਲੇ ਦਾ ਮਾਹੌਲ ਹੀ ਇਸ ਤਰ੍ਹਾਂ ਬਣ ਗਿਆ ਕਿ ਜਿ ਜਿੱਦਾਂ ਜਥੇ ਵੱਖ ਵੱਖ ਆਉਣ, ਆਪਣੇ ਪੜਾਅ ਕਰਨ, ਇੱਥੇ ਗੁਰਬਾਣੀ ਕੀਰਤਨ ਹੋਵੇ, ਸੰਗਤ ਹੋਵੇ, ਜਿੱਥੇ ਵੀ ਦਿਲ ਕਰੇ ਕੋਈ ਭਜਨ ਬੰਦਗੀ 'ਚ ਜੁੜ ਸਕੇ, ਉਹਨੂੰ ਕੋਈ ਹੋਰ ਬਾਹਰੀ ਆਵਾਜ਼ਾਂ ਪਰੇਸ਼ਾਨ ਨਾ ਕਰਨ, ਤਾਂ ਸੁਭਾਵਿਕ ਹੈ ਉਹ ਸਾਰਾ ਮਾਹੌਲ ਸੇਵਾ ਕਰਨ ਵਾਲਿਆਂ 'ਤੇ, ਬਾਣੀ ਸੁਣਨ ਵਾਲਿਆਂ 'ਤੇ, ਪੜ੍ਹਨ ਵਾਲਿਆਂ 'ਤੇ, ਸਾਰਿਆਂ 'ਤੇ ਅਸਰ ਪਾਊਗਾ।
ਜੀ ਜੀ।
ਜੇ ਰੌਲੇ ਰੱਪੇ ਡੈਕ ਹੋਰ ਚੱਲੀ ਗਿਆ, ਫਿਰ ਉਹਨੇ ਉਸ ਤਰ੍ਹਾਂ ਦਾ ਅਸਰ ਪਾਉਣਾ। ਸੋ ਇੱਛਾ ਇਹੀ ਹੈ ਕਿ ਮਹਾਰਾਜ ਮਿਹਰ ਕਰਨ, ਜਿੰਨੇ ਕੁ ਸਮਰੱਥਾ ਹੈ ਇਸ ਪਾਸੇ ਨੂੰ ਲਾ ਸਕੀਏ।
ਤੁਸੀਂ ਆਪਣਾ ਤਜਰਬਾ ਸਾਂਝਾ ਕਰਕੇ ਦੱਸਣਾ ਕਰੋ ਕਿ ਜੇ ਮਾਲਵਾ ਤਾਂ ਇਸ ਚੀਜ਼ ਦੇ ਵਿੱਚ ਪਹਿਲ ਕਦਮੀ ਕਰ ਚੁੱਕਿਆ, ਮਾਝਾ, ਦੁਆਬਾ, ਪੁਆਧ, ਇਹ ਏਰੀਏ ਦੀ ਸੰਗਤ, ਨੌਜਵਾਨ ਇਕੱਠੇ ਹੋ ਕੇ ਕਿਸ ਤਰੀਕੇ ਦੇ ਨਾਲ ਇਹ ਕਾਰਜ ਆਪਣੇ ਆਪਣੇ ਇਲਾਕੇ ਦੇ ਵਿੱਚ ਕਰ ਸਕਦੇ ਆ?
ਦੇਖੋ, ਜਿੱਦਾਂ ਸਾਨੂੰ ਲੱਗਦਾ ਕਿ ਜਿੱਥੇ ਵੀ ਕੋਈ ਜੋੜ ਮੇਲਾ ਭਰਦਾ, ਪਿਛਲੀ ਦਫਾ ਵੀ ਦਮਦਮਾ ਸਾਹਿਬ ਕੁਛ ਯਤਨ ਹੋਏ, ਅਨੰਦਪੁਰ ਸਾਹਿਬ ਵੀ ਮਸਤੂਆਣਾ ਸਾਹਿਬ ਦਾ ਹਵਾਲੇ ਦੀ ਗੱਲ ਹੋਈ, ਈਵਨ ਕੈਨੇਡਾ ਤੋਂ ਕੁਛ ਸੰਗਤਾਂ ਨੇ ਇਹ ਗੱਲ ਤੋਰੀ ਕਿ ਉੱਥੋਂ ਦੇ ਨਗਰ ਕੀਰਤਨ ਦੌਰਾਨ ਵੀ ਕੁਛ ਦੁਕਾਨਾਂ ਜਾਂ ਸਟਾਲਾਂ ਇਸ ਤਰ੍ਹਾਂ ਦੀਆਂ ਲੱਗਣ ਲੱਗ ਗਈਆਂ ਜਿਹੜੀਆਂ ਨਹੀਂ ਚਾਹੀਦੀਆਂ।
ਜੀ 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 ਜੀ
ਸੋ ਉਹਨਾਂ ਨੇ ਮਸਤੂਆਣਾ ਸਾਹਿਬ ਬਾਰੇ ਜਾਣਨਾ ਚਾਹਿਆ ਕਿ ਇੱਥੇ ਕਿਸ ਤਰ੍ਹਾਂ ਹੋਇਆ, ਹੈ ਨਾ। ਸੋ ਜਿਹੜੇ ਇਹ ਕਾਰਜ ਹੈ ਇਹ ਸੰਗਤ ਦੇ ਕਰਨ ਵਾਲੇ, ਸੰਗਤ ਦੇ ਆਪਸੀ ਤਾਲਮੇਲ, ਜਥਿਆਂ ਦੇ ਆਪਸੀ ਤਾਲਮੇਲ ਨਾਲ ਕਰਨ ਵਾਲੇ। ਸੋ ਜਿੰਨੇ ਜਿੱਥੇ ਜੋੜ ਮੇਲਾ ਭਰਦਾ ਉਹਦੇ ਨੇੜੇ ਤੇੜੇ ਪਿੰਡਾਂ 'ਚ ਅਵੇਅਰਨੈਸ ਹੋਣੀ ਚਾਹੀਦੀ, ਉਹਦਾ ਪ੍ਰਚਾਰ ਹੋਣਾ ਚਾਹੀਦਾ ਕਿ ਜੋੜ ਮੇਲਾ ਹੈ ਕੀ, ਕਿਸ ਤਰ੍ਹਾਂ ਹੋਣਾ ਚਾਹੀਦਾ, ਉਹਨਾਂ ਦੇ ਉਹਨਾਂ ਦਾ ਨਾਲ ਸਹਿਯੋਗ ਹੋਣਾ ਚਾਹੀਦਾ, ਸਹਿਯੋਗ ਲੈਣਾ ਚਾਹੀਦਾ, ਇੱਕ ਸਾਂਝੀ ਰਾਏ ਬਣਨੀ ਚਾਹੀਦੀ, ਜੋ ਸਾਡਾ ਪੁਰਾਤਨ ਤਰੀਕਾ ਰਿਹਾ ਕਿ ਜੋ ਮੇਰੇ ਮਨ 'ਚ ਆਇਆ ਉਹ ਕਰਨ ਦੀ ਬਜਾਏ ਜਾਂ ਉਹ 'ਤੇ ਜ਼ੋਰ ਲਾਉਣ ਦੀ ਬਜਾਏ ਸਾਰੇ ਰਲ ਕੇ ਬੈਠੀਏ, ਆਪੋ ਆਪਣੀ ਉਸ ਮਸਲੇ 'ਤੇ ਸਾਰੇ ਰਾਏ ਦੇਣ, ਉਹ 'ਚੋਂ ਇੱਕ ਸਾਂਝੀ ਰਾਏ ਨਿਕਲੇ, ਉਹ ਸਾਂਝੀ ਰਾਏ ਦੇ ਲਈ ਰਲ ਮਿਲ ਕੇ ਆਪਣੀ ਆਪਣੇ ਆਪ ਨੂੰ ਪਿੱਛੇ ਰੱਖ ਕੇ ਉਹ ਸਾਂਝੀ ਰਾਏ ਦੇ ਉੱਤੇ ਚੱਲਣ ਲਈ ਅਮਲ ਹੋਣਾ ਚਾਹੀਦਾ।
ਜੀ ਜੀ ਜੀ
ਤਾਂ ਮੇਰੇ ਖਿਆਲ ਕੋਈ ਵੀ ਕਾਰਜ ਐਸਾ ਨਹੀਂ ਹੈ ਜਿਹੜਾ ਨਾਮੁਮਕਿਨ ਹੈ, ਜਿਹੜਾ ਔਖਾ ਹੈ।
ਜੀ
ਮਹਾਰਾਜ ਦੀਆਂ ਇਸ ਕਾਰਜ 'ਚ ਬਰਕਤਾਂ ਬੜੀਆਂ, ਬਰਕਤਾਂ ਤੁਹਾਡੇ ਤਰੀਕੇ 'ਚ ਹੋਣੀਆਂ ਹੈ ਨਾ, ਤੁਹਾਡੇ ਕਿਸੇ ਸਰੀਰਕ ਬਲ ਕਰਕੇ ਜਾਂ ਕਿਸੇ ਹੋਰ ਵਸੀਲਿਆਂ ਕਰਕੇ ਨਹੀਂ ਹੋਣੀਆਂ।
ਜੀ।
ਤੁਸੀਂ ਤਰੀਕਾ ਕਿਹੜਾ ਚੁਣ ਰਹੇ, ਜੇ ਤੁਹਾਡੀ ਉਹ ਤਰੀਕਾ ਤੁਹਾਡੀ ਪਰੰਪਰਾ ਵਾਲਾ, ਗੁਰੂ ਵਾਲਾ, ਤਾਂ ਉਹ 'ਚ ਬਰਕਤਾਂ ਸਹਿਜ ਸੁਭਾਅ ਹੀ ਆ ਜਾਣਗੀਆਂ।
ਜਿੱਥੇ ਇਹ ਕਾਰਜ ਹੋਇਆ ਤੇ ਲੰਗਰ ਦੀਆਂ ਕਮੇਟੀਆਂ ਨੇ ਤੁਹਾਡਾ ਸਾਥ ਦਿੱਤਾ।
ਹੂੰ
ਲੰਗਰ ਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਵੀ ਦਸ ਮੀਟਰ 'ਤੇ ਦੂਜਾ ਲੰਗਰ ਸ਼ੁਰੂ ਹੁੰਦਾ ਸੀ, ਉੱਥੇ ਲਾਊਡ ਸਪੀਕਰ ਲੱਗਦੇ, ਉਹ ਪਿੱਛੇ ਬੰਦ ਰਹੇ।
ਹੂੰ
ਕੀ ਆਉਣ ਵਾਲੇ ਭਵਿੱਖ ਵਿੱਚ ਇਹ ਵੀ ਆਸ ਲਈ ਜਾ ਸਕਦੀ ਵੀ ਇਕੱਠੇ ਹੋ ਕੇ ਚਾਰ ਚਾਰ ਪਿੰਡ, ਪੰਜ ਪੰਜ ਪਿੰਡ ਇਕੱਠੇ ਹੋ ਕੇ ਇੱਕ ਲੰਗਰ ਲਾ ਲਿਆ ਕਰਨ, ਇਹ ਆਸ ਲਈ ਜਾ ਸਕਦੀ ਹੈ?
ਹੂੰ ਨਹੀਂ, ਇਹ ਬਹੁਤ ਹਾਂ
ਕਿਉਂਕਿ ਕੌਮ ਦਾ ਸਰਮਾਇਆ ਜਿਹੜਾ ਉਹ ਜਿਹੜਾ ਲੰਗਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੱਗ ਰਿਹਾ, ਜੇ ਉਹੀ ਵਧੀਆ ਤਰੀਕੇ ਦੇ ਨਾਲ ਨੌਜਵਾਨੀ ਨੂੰ ਸੇਧਿਤ ਕਰਨ ਦੇ ਪਾਸੇ ਲੈ ਕੇ ਆਉਣ ਲਈ ਲੱਗੇ ਜਾਂ ਹੋਰ ਕਿਸੇ ਇਹੋ ਜਿਹੇ ਕਾਰਜਾਂ 'ਚ ਲੱਗੇ।
ਹੂੰ ਹਾਂ ਦੇਖੋ, ਇਹ ਆਪਣੇ ਬਿਨਾਂ ਕਹੇ ਹੀ ਬਹੁਤ ਸਾਰੇ ਪਿੰਡ ਇੱਥੇ ਹੀ ਜੋੜ ਮੇਲੇ ਦੌਰਾਨ ਅੱਸੀ ਤੋਂ ਵੱਧ ਲੰਗਰ ਲੱਗਦੇ।
ਜੀ
ਉਹਦੇ ਚੋਂ ਬਹੁਤੇ ਕਈ ਲੰਗਰ ਐਸੇ ਹੈਗੇ ਮਿਸਾਲੀ ਜਿਹੜੇ ਪੰਜ ਪੰਜ ਪਿੰਡ ਰਲ ਕੇ ਲਾਉਂਦੇ।
ਜੀ।
ਠੀਕ ਆ ਤੁਹਾਡੀ ਗੱਲ ਵੀ ਕਿ ਕੁਛ ਐਸੇ ਵੀ ਹੈਗੇ ਜਿਹੜੇ ਕਈ ਕੁਛ ਪਿੰਡਾਂ ਦੇ ਇੱਕ ਪਿੰਡ ਦੇ ਹੀ ਦੋ ਲੰਗਰ ਹਨ।
ਲੈ ਲੈ
ਸੋ ਅਸੀਂ ਉਹਨਾਂ ਨੂੰ ਵੀ ਬੇਨਤੀਆਂ ਕਰਾਂਗੇ, ਮਹਾਰਾਜ ਕਰਨ ਕਿਰਪਾ ਕਿ ਉਹਦੇ ਨਾਲ ਆਪਸੀ ਪ੍ਰੇਮ ਵੀ ਵੱਧਦਾ ਜਦੋਂ ਆਪਾਂ ਰਲ ਕੇ ਕੁਛ ਕਾਰਜ ਕਰਦੇ ਹਾਂ। ਪਰ ਇਹਨੂੰ ਇਸੇ ਲਈ ਆਪਾਂ ਸਹਿਜ ਸਹਿਜ ਪੜਾਅ ਦਰ ਪੜਾਅ ਕਰ ਰਹੇ ਕਿ ਸਾਰੀਆਂ ਹੀ ਜਿੰਨੀਆਂ ਗੱਲਾਂ ਹੈ ਉਹਨੂੰ ਇੱਕੋ ਦਮ ਛੇੜਨ ਜਾਂ ਛੂਹਣ ਦੀ ਬਜਾਏ ਸਹਿਜੇ ਸਹਿਜੇ ਜਿਹੜਾ ਕਦਮ ਦਰ ਕਦਮ ਹੋ ਸਕਦਾ ਸੌ ਸਾਲੇ ਤੱਕ ਸਹਿਜੇ ਸਹਿਜੇ ਉਹਦਾ ਮਾਹੌਲ ਏਕਤਾ ਵਾਲਾ ਅਤੇ ਪ੍ਰੇਮ ਪਿਆਰ ਵਾਲਾ ਬਣਾਉਣ ਦਾ ਯਤਨ ਕਰ ਰਹੇ। ਉਸ ਪਾਸੇ ਯਤਨ ਹੋ ਰਹੇ, ਪਰ ਕੁਛ ਯਤਨ ਸਾਡੇ ਬਿਨਾਂ ਕਰੇ ਉਹ ਪਿੰਡ ਵਾਲੇ ਆਪ ਵੀ ਕਰ ਰਹੇ।
ਜੀ ਜੀ।
ਸੋ ਮਹਾਰਾਜ ਕਰਨਗੇ ਕਿਰਪਾ। ਸੋ ਇਹ ਗੱਲ ਵੀ ਸਹਿਜੇ ਸਹਿਜੇ ਹੋਣੀ।
ਜਿਵੇਂ ਇਹ ਉੱਦਮ ਕੀਤਾ ਤੇ ਪ੍ਰਬੰਧਕਾਂ ਦਾ ਤੁਹਾਨੂੰ ਕਿਹੋ ਜਿਹਾ ਸਹਿਯੋਗ ਰਿਹਾ? ਕਿਉਂਕਿ ਜੇ ਆਪਾਂ ਗੱਲ ਕਰਦੇ ਹਾਂ ਕਿ ਉਹ ਜਿਹੜੀਆਂ ਦੁਕਾਨਾਂ ਇੱਥੋਂ ਬਾਹਰ ਕੱਢੀਆਂ, ਉਹ ਦੁਕਾਨਾਂ ਜਦੋਂ ਇੱਥੇ ਪਹਿਲਾਂ ਲੱਗਦੀਆਂ ਹੋਣਗੀਆਂ, ਉਹਦੀ ਮਾਇਕ ਤੌਰ 'ਤੇ ਵੀ ਕਮੇਟੀ ਨੂੰ ਜਾਂਦਾ ਹੋਊਗਾ ਵਿੱਚੋਂ ਪ੍ਰਬੰਧਕਾਂ ਨੂੰ, ਉਹ ਸਾਰਾ ਘਾਟਾ ਵੀ ਪਿਆ, ਉਹ ਕਿਸ ਤਰੀਕੇ ਉਹਨਾਂ ਨੇ ਆਪਣਾ ਸਾਰਾ ਘਾਟਾ ਜਿਹੜਾ ਉਹ ਸਹਿਆ ਤੇ ਤੁਹਾਡੇ ਨਾਲ ਕਿਹੋ ਜਿਹਾ ਤਾਲਮੇਲ ਰਿਹਾ ਪ੍ਰਬੰਧਕਾਂ ਦਾ?
ਹੂੰ ਨਹੀਂ, ਤਾਲਮੇਲ ਬਹੁਤ ਸੋਹਣਾ ਹੈ। ਠੀਕ ਹੈ, ਇਹ ਗੱਲ ਹੈਗੀ ਹੈ ਜਿਹੜੀ ਤੁਸੀਂ ਕਰ ਰਹੇ ਅਤੇ ਉਹਨਾਂ ਦਾ ਉਹਦਾ ਜ਼ਿਕਰ ਉਹਨਾਂ ਨੇ ਵੀ ਕੀਤਾ, ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਸਾਡੇ ਨਾਲ ਜ਼ਿਕਰ ਕਰਦੇ ਆ ਕਿਹਾ ਕਿ ਸਾਨੂੰ ਇਹ ਗੱਲ ਵੱਡੀ ਨਹੀਂ ਲੱਗਦੀ ਮਾਇਆ ਵਾਲੀ, ਇਹ ਹੈਗੀ ਹੈ, ਪਰ ਵੱਡੀ ਇਹ ਉਹ ਤੋਂ ਬਿਨਾਂ ਮਹਾਰਾਜ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਕਿ ਅਸੀਂ ਪਿਛਲੇ ਜੋੜ ਮੇਲੇ ਦੌਰਾਨ ਇਹ ਡਿਸੀਜ਼ਨ ਲਿਆ, ਸੰਗਤ ਦਾ ਹੁਕਮ ਮੰਨਿਆ ਅਤੇ ਅਸੀਂ ਉਹ ਦੁਕਾਨਾਂ ਅੰਦਰ ਨਹੀਂ ਲਾਈਆਂ, ਅਤੇ ਪਰ ਮਹਾਰਾਜ ਦੀ ਬਖਸ਼ਿਸ਼ ਰਹੀ।
ਜੀ ਜੀ ਜੀ
ਇੱਥੇ ਹੋਰ ਬਹੁਤ ਸਾਰੇ ਐਸੇ ਕਾਰਜ ਹੋ ਗਏ ਉਹਨਾਂ ਦੇ ਕਹਿਣ ਅਨੁਸਾਰ, ਦੱਸਣ ਅਨੁਸਾਰ, ਅਤੇ ਵੀ ਜਿਹੜੇ ਸਾਨੂੰ ਆਸ ਨਹੀਂ ਸੀਗੀ। ਸੋ ਅਸੀਂ ਇਹਨੂੰ ਮਹਾਰਾਜ ਦੀਆਂ ਬਰਕਤਾਂ ਹੀ ਸਮਝਦੇ ਹਾਂ, ਇਹ ਉਹਨਾਂ ਦੀ ਵਰਡਿੰਗ ਸੀਗੀ।
ਜੀ।
ਸੋ ਮਹਾਰਾਜ ਮਿਹਰ ਕਰਨ, ਇਸੇ ਤਰ੍ਹਾਂ ਉਹਨਾਂ 'ਤੇ ਇਹ ਮਿਹਰ ਬਣਾਈ ਰੱਖਣ। ਸੋ ਅਸੀਂ ਵੀ ਉਹਨਾਂ ਨੂੰ ਕਿਹਾ ਸੀ ਕਿ ਸਿਰਫ ਮਾਇਕ ਮਾਇਆ ਦੇ ਪੱਖ ਤੋਂ ਵਿਚਾਰਨ ਦੀ ਬਜਾਏ ਇਹਨੂੰ ਆਪਣੇ ਜੋੜ ਮੇਲੇ ਦੀ ਪਵਿੱਤਰਤਾ, ਸੰਤ ਬਾਬਾ ਅਤਰ ਸਿੰਘ ਜੀ ਹੋਣਾਂ ਦੀ ਸ਼ਖਸੀਅਤ, ਉਸ ਪੱਖ ਤੋਂ ਵਿਚਾਰਨਾ ਚਾਹੀਦਾ। ਬਾਕੀ ਸਾਰੀਆਂ ਗੱਲਾਂ ਦੂਜ ਨੰਬਰ 'ਤੇ ਹੈ, ਦੋ ਨੰਬਰ 'ਤੇ ਹੈ, ਉਹ ਸਾਰੀਆਂ ਮਹਾਰਾਜ ਨੇ ਆਪੇ ਪੂਰੀਆਂ ਕਰ ਦੇਣੀਆਂ।
ਪਿਛਲੇ ਸਾਲ ਨਾਲੋਂ ਐਤਕਾਂ ਤੁਹਾਡੇ ਨਾਲ ਕੋਈ ਨਵੇਂ ਜਥੇ ਜੁੜੇ?
ਜਾਂ ਹੋਰ ਸੰਗਤਾਂ ਨੇ ਤੁਹਾਨੂੰ ਹੋਰ ਸਹਿਯੋਗ ਦਿੱਤਾ ਬਾਹਰਲੇ ਮੁਲਕ ਤੋਂ ਜਾਂ ਇੱਥੋਂ?
ਜੀ, ਬਹੁਤ ਫਰਕ ਹੈ। ਇਸ ਵਾਰ ਤੁਸੀਂ ਅੱਜ ਵੀ ਦੇਖਿਆ ਕਿ ਕਿੰਨੇ ਸਾਰੇ ਇਲਾਕੇ ਦੇ ਜਥੇ, ਹੋਰ ਬੜੀਆਂ ਅਹਿਮ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਸੋ ਸਾਰਿਆਂ ਨੇ ਹੁਣ ਰਲ ਕੇ ਜੋ ਅਗਲੇ ਕਾਰਜ ਕਰਨੇ, ਉਹਨਾਂ ਦੀ ਰਾਏ ਨਾਲ, ਉਹਨਾਂ ਦੇ ਸੁਝਾਵਾਂ ਦੇ ਨਾਲ, ਸਾਰੇ ਹੀ, ਇਹ ਕੋਈ ਇੱਕ ਜਥੇ ਦਾ ਨਹੀਂ ਹੁਣ ਕਾਰਜ, ਉਹਨਾਂ ਸਾਰਿਆਂ ਜਥਿਆਂ ਦਾ, ਸ਼ਖਸੀਅਤਾਂ ਦਾ, ਲੰਗਰ ਕਮੇਟੀਆਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਜੋ ਅਗਲਾ ਜੋੜ ਮੇਲੇ ਬਾਰੇ ਕੋਈ ਡਿਸੀਜਨ ਲੈਣਾ, ਗੱਲਬਾਤ ਕਰਨੀ, ਉਹ ਸਾਰਿਆਂ ਦੀ ਰਾਏ ਨਾਲ ਤੇ ਸਾਰਿਆਂ ਨੂੰ ਪੁੱਛ ਦੱਸ ਕੇ ਸਾਂਝੇ ਰੂਪ 'ਚ ਹੋਣਾ ਹੈ। ਹੁਣ ਕੋਈ ਇੱਕ ਜਥਾ ਨਹੀਂ ਇਹਨੂੰ ਕਰ ਰਿਹਾ ਜੀ।
ਸੋ ਇਹ ਸਨ ਸਿੱਖ ਜਥੇ ਤੋਂ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਜਿਨ੍ਹਾਂ ਨੇ ਇਹ ਸਾਰੇ ਕਾਰਜ ਦੇ ਬਾਰੇ ਜਿਸ ਤਰੀਕੇ ਦੇ ਨਾਲ ਇਹ ਨੇਪਰੇ ਚੜ੍ਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਕਾਰਜ ਜਿਹੜੇ ਇਸ ਬਾਬਤ ਹੋਣਗੇ, ਉਹਦੀ ਸਾਂਝ ਪਾਈ। Waheguru ਜੀ ਕਾ ਖਾਲਸਾ ਜੀ, Waheguru ਜੀ ਕੀ ਫਤਿਹ।
ਸੋ waheguru ਜੀ।